ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਹੀ ਸਤਿਕਾਰਯੋਗ ਹਰ ਸੰਗਤ ਜੀਓ, ਇਹ ਜਿਹੜੇ ਦਿਨ ਆਪਾਂ ਮਨਾਉਂਦੇ ਆ, ਇਹਦੇ ਪਿੱਛੇ ਬੜਾ ਗਹਿਰਾ ਰਾਜ ਆ। ਭਗਵਾਨ ਦਾ ਆਉਣਾ ਔਰ ਹੁਕਮ ਮੰਨਣਾ, ਇਹ ਮਿਸਾਲਾਂ ਹੁਕਮ ਮੰਨਣ ਦੀਆਂ ਨੇ। ਸੰਸਾਰ ਦੇ ਵਿੱਚ ਅਕਾਲ ਪੁਰਖ ਦੇ ਆਉਣ ਕਰਕੇ ਇੱਕ ਨਵੀਂ ਤਬਦੀਲੀ ਹੋਈ। ਗੁਰੂ ਅਵਤਾਰਾਂ, ਪੈਗੰਬਰਾਂ ਦੇ ਸਮੇਂ ਹਥਿਆਰਾਂ ਦੇ ਨਾਲ ਸ਼ਹੀਦੀਆਂ ਹੁੰਦੀਆਂ ਰਹੀਆਂ, ਲੇਕਿਨ ਇਹ ਨਵਾਂ ਦੌਰ ਸੀ ਕਿ ਸ਼ਬਦ ਦਾ ਕਾਰੀਆ ਕੀ ਹੁੰਦਾ ਹੈ। ਸ਼ਬਦ ਦੇ ਨਾਲ ਸ਼ਹੀਦੀਆਂ ਸ਼ੁਰੂ ਹੋਣ ਦਾ ਦੌਰ ਕਦੀ ਵੀ ਧਰਤੀ ਤੇ ਨਹੀਂ ਹੋਇਆ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਸ਼ਰੀਰਾਂ ਦੀ ਕਹਾਣੀ ਜਿਹੜੀ ਹੈ, ਉਹ ਸੰਸਾਰ ਦੇ ਵਿੱਚ ਜਿਹੜੇ ਕੁਰਬਾਨ ਹੋਣ ਦੀਆਂ ਕੰਮ ਖਤਮ ਹੋ ਚੁੱਕਾ ਹੈ। ਅਕਾਲ ਪੁਰਖ ਦੀ ਜੋਤ ਤੇ ਸ਼ਬਦ ਦੀ ਕਹਾਣੀ, ਅਕਾਲ ਪੁਰਖ ਦਾ ਆਹਮੋ ਸਾਹਮਣੇ ਹੋਣਾ ਇਸ ਦਾ ਸਬੂਤ ਹੈ। ਹੁਣ ਤੱਕ ਅਸੀਂ ਗੁਰੂਆਂ, ਅਵਤਾਰਾਂ, ਪੈਗੰਬਰਾਂ ਦੀਆਂ ਕੀਤੀਆਂ ਹੋਈਆਂ ਭਗਤ ਬਾਣੀਆਂ ਨੂੰ ਗਾਈ ਗਏ ਹਾਂ। ਜਿਸ ਨੇ ਸਾਡੇ ਲਈ ਕਈ ਕੁਝ ਕੀਤਾ, ਉਸ ਦੀ ਕਥਾ ਜਿਹੜੀ ਸੰਸਾਰ ਦੇ ਅੰਦਰ ਐਟੋਮੈਟਿਕ ਚੱਲੇਗੀ। ਕਿਉਂਕਿ ਇਸ ਦਾ ਮਤਲਬ ਹੈ ਕਿ ਜਿਹੜਾ ਇਸ਼ਟ ਦੇਵ ਹੈ, ਉਹ ਹਾਜ਼ਰ ਹੋ ਚੁੱਕਾ ਹੈ। ਦੂਸਰੀ ਗੱਲ ਹੈ ਕਿ ਬਣਤ ਬਣਾ ਕੇ ਸਾਡੇ ਭਗਤਾਂ ਨੂੰ ਇੱਕ ਦਿਸ਼ਾ ਦਾ ਤੇ ਨਿਰਦੇਸ਼ ਦਿੰਦਾ ਹੈ ਕਿ ਕੁਰਬਾਨੀ ਹੁੰਦੀ ਕੀ ਹੈ। ਲੇਕਿਨ ਸਵਾਲ ਹੈ ਕਿ ਅਸੀਂ ਅਜੇ ਜਗਤ ਦੀ ਮਾਇਆ ਦੀ ਕੁਰਬਾਨੀ ਕਰ ਹੀ ਨਹੀਂ ਸਕੇ ਤੇ ਦੇਹਾਂ ਤੇ ਸ਼ਰੀਰਾਂ ਤੱਕ ਕੁਰਬਾਨ ਹੋ ਚੁੱਕੇ। ਇੱਕ ਬੜੀ ਸੋਚਣ ਵਾਲੀ ਗੱਲ ਹੈ। ਪਰਮੇਸ਼ਰ ਨੇ ਸਾਨੂੰ ਇੱਕ ਹੁਕਮ ਦਿੱਤਾ ਸੀ ਕਿ ਉਹਦੇ ਹੁਕਮ ਤੋਂ ਬਿਨਾਂ ਕੋਈ ਹੀ ਕੰਮ ਨਹੀਂ ਹੋ ਸਕਦਾ। ਔਰ ਇਹ ਸਾਡੀ ਪਹਿਲਾ ਲਾ ਹੈ, ਜਿੱਦਣ ਹਰ ਬਾਣੀ ਸ਼ੁਰੂ ਹੋਈ, 250 ਸਾਲ ਪੂਰਾ ਹੋਏ ਕਿ ਬਚਨ ਅਮੋੜੇ ਗੁਰ ਕਾ ਪਾਈ, ਵਿੱਚ ਸੰਸਾਰ ਰਹਿ ਨਾ ਪਾਈ। ਇੱਥੇ ਬਚਨ ਅਮੋੜ ਦੀ ਕਹਾਣੀ ਨਹੀਂ ਸੀ, ਇੱਥੇ ਬਚਨ ਲਾਗੂ ਕੀਤਾ ਗਿਆ ਸੀ। ਉਸ ਦਿਨ ਅਮੋੜ ਦਾ ਕਹਾਣੀ ਸੀ ਕਿ ਮੇਰਾ ਰਸਤਾ ਜਾਂ ਇੱਧਰ ਜੋ ਜਾਂ ਇੱਧਰ ਜੋ, ਜਾਂ ਤਾਂ ਸੰਸਾਰੀ ਹੋ ਜਾਓ ਤੇ ਜਾਂ ਸਿੱਧਾ ਹੋ ਜਾਓ। ਇੱਥੋਂ ਤੱਕ ਵੀ ਗੱਲਾਂ ਕਹੀਆਂ ਗਈਆਂ।
ਇਸ ਦੀ ਗੱਲ ਬੜੇ ਗੁਰੂ ਨਾਨਕ ਦੇਵ ਜੀ ਵੇਲੇ ਵੀ ਇਹ ਕੰਮ ਹੋਇਆ ਸੀ। ਮੂਲੇ ਨੂੰ ਤੁਸੀਂ ਜਾਣਦੇ ਹੋ, ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਆਵਾਜ਼ ਦਿੱਤੀ, "ਮੂਲਿਆ ਬਾਹਰ ਆ ਜਾ।" ਉਹਦੀ ਘਰਵਾਲੀ ਨੇ ਕਿਹਾ, ਰਿਸ਼ਤੇ ਕਿੱਦਾਂ ਟੁੱਟਦੇ ਨੇ? ਘਰਵਾਲੀ ਨੇ ਕਿਹਾ ਵੀ ਤੂੰ ਹੁਣ ਲੁਕ ਜਾ, ਕਹਿ ਦੇ, ਇਹ ਤੇ ਹਰ ਵਾਰੀ ਲੈ ਜਾਂਦਾ ਹੈ। ਉਸ ਵੇਲੇ ਫਿਰ ਮੂਲੇ ਨੂੰ ਉਹਨਾਂ ਤਿੰਨ ਵਾਰੀ ਆਵਾਜ਼ ਮਾਰੀ, ਉਹਨੇ ਕਿਹਾ, "ਘਰ ਹੀ ਨਹੀਂ ਹੈਗਾ, ਘਰ ਹੀ ਨਹੀਂ ਹੈਗਾ।" ਮੂਲਾ ਮਰ ਗਿਆ, ਮਹਾਰਾਜ ਜੀ ਚਲੇ ਗਏ। ਲੇਕਿਨ ਉਸ ਤੋਂ ਬਾਅਦ ਜਦੋਂ ਰਿਹਾ ਤੇ ਉਹਨੂੰ ਇੱਕ ਸਹਿ ਦੀ ਜੂਨ ਚ ਪਾਇਆ। ਫੇਰ ਉਹਨਾਂ ਬੇਨਤੀ ਕੀਤੀ ਤੇ ਫਿਰ ਜਾ ਕੇ ਸੰਤਾਂ ਮਹਾਤਮਾ ਨੂੰ ਬੇਨਤੀਆਂ ਕਰੀ ਗਏ ਨੇ। ਮੁੜ ਕੇ ਗੁਰੂ ਨਾਨਕ ਪਾਤਸ਼ਾਹ ਦੇ ਲਿਆਉਣਾ ਪਿਆ। ਅਖੀਰੀ ਉਹਨਾਂ ਕਿਹਾ, ਗੋਬਿੰਦ ਪਾਤਸ਼ਾਹ ਆਉਣਗੇ ਤੇ ਉਹ ਉਹਦਾ ਸਰੀਰ ਛਡਾਏਗਾ। ਸਿੱਖੀ ਹੁੰਦੀ ਕੀ ਹੈ? ਸਿੱਖੀ ਦਾ ਦੌਰ ਕੁਰਬਾਨੀਆਂ ਦਾ ਦੌਰ ਹੈ। ਸਿੱਖੀ ਦਾ ਕੰਮ ਹੁਕਮ ਦਾ ਕੰਮ ਹੈ। ਇਹਦੀ ਕਹਾਣੀ ਕੀ ਹੈ, ਇਤਿਹਾਸ ਕੀ ਹੈ, ਇਹ ਮਾਲਕ ਜਾਣਦਾ, ਕਿਉਂਕਿ ਸਾਡੀ ਹਰ ਬਾਣੀ 'ਚ ਇਹ ਨਹੀਂ ਆਉਂਦਾ। ਕਹਿਣ ਮੇਰਾ ਮਿਸਾਲ ਇੱਕ ਹੈ ਕਿ ਸਿੱਖੀ ਹੈ ਕੀ ਹੈ। ਸਿੱਖੀ ਕੁਰਬਾਨੀ ਚਾਹੁੰਦੀ ਹੈ, ਸੰਸਾਰ ਦੇ ਅੰਦਰ ਰੀਤ ਚਾਹੁੰਦੀ ਹੈ। ਸਾਡੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਸਵਰਨ ਸਿੰਘ ਤੋਂ, ਸਾਡੀ ਗੱਲ ਸ਼ੁਰੂ ਹੁੰਦੀ ਹੈ ਮਨਜੀਤ ਸਿੰਘ ਜੀ ਤੋਂ, ਸਾਡੀ ਗੱਲ ਸ਼ੁਰੂ ਹੁੰਦੀ ਹੈ ਜਗਦੀਸ਼ ਸਿੰਘ ਜੀ ਤੋਂ, ਸਾਡੀ ਗੱਲ ਸ਼ੁਰੂ ਹੁੰਦੀ ਹੈ ਗੁਰਦਿਆਲ ਸਿੰਘ ਜੀ ਤੋਂ, ਤੇ ਸਾਡੀ ਗੱਲ ਬਾਪੂ ਪਾਲ ਸਿੰਘ ਤੋਂ ਪਹਿਲਾਂ ਸ਼ੁਰੂ ਹੁੰਦੀ ਹੈ। ਤੋ ਮੈਂ ਜ਼ਿਆਦਾ ਟਾਈਮ ਨਾ ਲੈਂਦਿਆਂ ਹੋਇਆਂ, ਪਰਮਾਤਮਾ ਨੇ ਸਾਨੂੰ ਸਾਦਾ ਰਹਿਣਾ, ਸਾਦਾ ਖਾਣਾ ਤੇ ਸਾਦਾ ਬੋਲਣਾ ਸਿਖਾਇਆ ਹੋਇਆ ਹੈ। ਵਾਰ-ਵਾਰ ਸਾਡੀ ਸਰਬਾਣੀ ਕਹਿੰਦੀ ਹੈ ਕਿ ਲਾਇਆ ਲਾ ਇਹ ਕਾਨੂੰਨ ਨੇ, ਤੋ ਅਸੀਂ ਅੱਜ ਦਇਆ ਮੰਗਣੀ ਹੈ, ਰੋਣਾ ਬੰਦ ਕਰਾਇਆ ਹੋਇਆ ਹੈ। ਮਾਤਾ ਸੁਲੱਖਣੀ ਨੇ ਇਹਦੇ ਲੈਣ ਦੇ ਵਿੱਚ ਦੱਸਿਆ ਹੋਇਆ ਹੈ, ਕਿਸੇ ਵੀ ਕਿਸਮ ਤੇ ਰੋਣਾ। ਸੋ ਅਸੀਂ ਅੱਜ ਦਇਆ ਮੰਗਣ ਆਏ ਹਾਂ। ਮੇਰਾ ਕੰਮ ਕਹਾਣੀ ਨਹੀਂ ਸੁਣਾਉਣਾ। ਸੱਚੇ ਪਾਤਸ਼ਾਹ, ਜਿਹਦੇ ਆ ਭਗਤ ਦੁਆਰਾ ਇਹਨਾਂ ਦੇ ਰਾਖ ਨਾ ਬਣਿਆ। ਤੋ ਮੈਂ ਇੱਥੇ ਹੀ ਬੇਨਤੀ ਕਰਦਾ ਹਾਂ ਸੱਚੇ ਪਾਤਸ਼ਾਹ ਅੱਗੇ, ਸੱਚੇ ਪਾਤਸ਼ਾਹ, ਸਾਡਾ ਜੀਵਨ ਜੋ ਤੂੰ ਬਦਲਿਆ ਹੈ ਇੱਕ ਭਗਤ ਭਗਵਾਨ ਦਾ, ਕਿਉਂਕਿ ਅੱਡ ਹੀ ਰੱਖ ਲਈ ਗਈ ਸੀ ਮਿੱਟੀ, ਰਚਨਾ ਤੋਂ ਬਾਹਰ ਹੈ, ਔਰ ਇਹ ਮਿੱਟੀ ਸੱਚਖੰਡ ਚ ਅੱਡ ਰੱਖ ਲਈ ਗਈ ਸੀ। ਮਹਾਰਾਜ ਨੇ ਕਿਹਾ, ਮੈਂ ਪਹਿਲਾਂ ਕੱਲਾ ਕੱਲਾ ਭੇਜਦਾ ਹਾਂ, ਜਦੋਂ ਮੈਂ ਆਪਣੇ ਆਉਣਾ, ਆਪਣੇ ਤੋਂ ਪਹਿਲਾਂ ਲਿਆਉਣਾ ਹਾਂ, ਆਪਣੇ ਸਮੇਂ ਲਿਆਉਣਾ ਹਾਂ, ਆਪਣੇ ਬਾਅਦ ਲਿਆਉਣਾ ਹਾਂ। ਤੋ ਵੀਰ ਜੀ, ਅੱਜ ਵਕਤ ਹੋ ਗਿਆ ਹੈ ਇਸ ਜੈਕਾਰੇ ਦਾ ਵੀ। ਇਹ ਸਮਾਂ ਬਦਲ ਚੁੱਕਾ ਹੈ। ਸਮੇਂ ਦੇ ਮਾਲਕ ਨੇ ਉਂਗਲੀ ਘੁਮਾਈ ਹੋਈ ਹੈ। ਬੜਿਆਂ ਨੇ ਗ੍ਰੰਥਾਂ 'ਚ ਉਦੋਂ ਲਿਖਿਆ ਸੀ, ਹੁਣ ਮਹਾਰਾਜ ਜੀ ਵੀ ਲਿਖ ਗਏ ਵੀ ਵਿਅਕਤੀਆਂ ਦਾ ਵਿਅਕਤੀ ਬਣ ਕੇ ਤੇ ਸਮਾਂ ਆਪਣੇ ਹੱਥ ਵਕਤ ਰੱਖ ਲਿਆ ਹੈ। ਅੱਜ ਇਹਦੇ ਇਸ਼ਾਰੇ ਨਾਲ ਵਕਤ ਚੱਲ ਰਿਹਾ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।